ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ। ਉਹ ਸੁਖਬੀਰ ਬਾਦਲ ਜੀਪ ਤੇ ਬਹਿ ਕੇ ਵਿਚਾਰਾ, ਮੈਂ ਕਹਿੰਦਾ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ ਉਹ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ। ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ, ਉਹਨੂੰ ਕਿਵੇਂ ਬਾਹਰ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਆ 2 ਸਾਲਾਂ 'ਚ ਹੀ ਵਿਰੋਧੀ ਇੰਨਾ ਤੜਫਦੇ ਨੇ, ਜੇ ਜਦੋਂ 2 ਸਾਲ ਹੋਰ ਲੱਗ ਗਏ ਵਧੀਆ, ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਇੱਟਾਂ ਮਾਰਨ ਲੱਗ ਜਾਣਗੇ। ਆਹ ਹਾਲਤ ਹੋਈ ਪਈ ਹੈ ਇਹਨਾਂ ਦੀ। ਇਹ ਪੈਸੇ ਦੇਣਗੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮਨਾ ਨਾ ਕਰਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ, ਉਹ ਤੁਹਾਡੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ 1 ਤਰੀਕ ਨੂੰ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ ਬਹੁਤ ਸਮਝਦਾਰ ਕੈਂਪ ਹੈ ਜੀ। ਜਿਹੜੇ ਹਿਸਾਬ ਦੀ ਬੱਦਲਬਾਈ ਹੈ, ਮੈਂ ਤੁਹਾਨੂੰ ਦੱਸ ਦੇਣਾ, ਇਸ ਵਾਰ ਪੰਜਾਬ ਬਣੇਗਾ ਹੀਰੋ। 13-0 13-0। ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲਓ ਕਿ ਮੋਦੀ ਨਹੀਂ ਆ ਰਿਹਾ, ਇੰਡੀਆ ਗਠਬੰਧਨ ਦੀ ਸਰਕਾਰ ਬਣੂ ਤੇ ਪੰਜਾਬ ਦਾ ਹਿੱਸਾ ਪਊਗਾ ਵਿੱਚ। ਸ਼ਹਿਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ, ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈ ਸਕਦੀ ਪੰਜਾਬ ਦਾ ਕੋਈ ਪੈਸਾ ਰੋਕ ਜੇ। ਆਹ ਗੱਲ ਕਰਨ ਤੁਹਾਡੇ ਕੋਲੇ ਆਇਆ। ਵਾਹ ਵਾਹ ਵਾਹ। ਸੋ ਵੀਰੋ, 4 ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ। ਨਸ਼ਿਆਂ ਤੋਂ ਲੈ ਕੇ ਬਟਾਲੇ ਦੇ ਸੀਵਰੇਜ ਤੋਂ ਲੈ ਕੇ ਕੱਲੀ ਕੱਲੀ ਗੱਲ, ਸਾਰੇ ਸ਼ਹਿਰ ਜਿਹੜੇ ਨੇ ਉਹ ਵੀਰੋ ਸੀਵਰੇਜ ਪੁਰਾਣੇ ਹੋ ਗਏ, ਮਾੜਾ ਮਟੀਰੀਅਲ ਸੀ, ਘਰਾਂ 'ਚ ਪਾਣੀ ਵੜੀ ਜਾਂਦਾ। ਇਹ ਤਾਂ ਆਪਾਂ ਨੂੰ ਦੁਬਾਰਾ ਹੀ ਚੁਣਨਾ ਪਊ, ਦੁਬਾਰਾ ਹੀ ਬੁਣਨਾ ਪਊ। ਸੋ ਇਸ ਕਰਕੇ ਮੈਂ ਉਹ ਤੋਂ ਬਾਅਦ ਫਿਰ ਫ੍ਰੀ ਹੋ ਕੇ ਕੰਮ ਕਰ ਲੂੰਗਾ, ਕਿਉਂਕਿ 3 ਸਾਲ ਤਾਂ ਆਪਣੇ ਐਸੇ ਟਰਮ ਦੀ ਪਏ ਨੇ, 2 ਸਾਲਾਂ 'ਚ ਨਜ਼ਾਰੇ ਲਿਆਤੇ। ਅਗਲੇ ਆ 2 ਸਾਲਾਂ 'ਚ ਹੀ ਵਿਰੋਧੀ ਇੰਨਾ ਤੜਫਦੇ ਨੇ, ਜੇ ਜਦੋਂ 2 ਸਾਲ ਹੋਰ ਲੱਗ ਗਏ ਵਧੀਆ, ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਇੱਟਾਂ ਮਾਰਨ ਲੱਗ ਜਾਣਗੇ। ਆਹ ਹਾਲਤ ਹੋਈ ਪਈ ਹੈ ਇਹਨਾਂ ਦੀ।
ਸੋ ਵੀਰੋ, ਜਿਉਂਦੇ ਵਸਦੇ ਰਹੋ। ਜਿਹੜਾ ਤੁਸੀਂ ਪਿਆਰ ਦੇ ਰਹੇ ਹੋ, ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਦੁਨੀਆ ਦੀ ਕਿਸੇ ਤੱਕੜੀ 'ਚ ਇਹਨੂੰ ਤੋਲਿਆ ਨਹੀਂ ਜਾ ਸਕਦਾ, ਜਿਹੜਾ ਤੁਸੀਂ ਪਿਆਰ ਦੇ ਰਹੇ ਹੋ। ਵੀਰੋ, ਹੋਰ ਦੂਜਿਆਂ ਤਾਂ ਇਕੱਠ ਹੀ ਨਹੀਂ ਹੋ ਰਹੇ। ਉਹ ਸੁਖਬੀਰ ਬਾਦਲ ਜੀਪ ਤੇ ਬਹਿ ਕੇ ਵਿਚਾਰਾ, ਮੈਂ ਕਹਿੰਦਾ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ ਉਹ। ਵਾਹ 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 ਬਈ ਵਾਹ, ਤੇਰਾ ਤਾਂ ਹੋ ਗਿਆ ਕੰਮ, ਤੂੰ ਤਾਂ ਕਰ ਲੈ ਤਿਆਰੀ ਸਹੁੰ ਚੁੱਕਣ ਦੀ ਹੁਣ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਨਹਿਰਾਂ ਸੂਇਆਂ 'ਚ ਪਾਣੀ ਹੈ, ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ। ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ, ਉਹਨੂੰ ਕਿਵੇਂ ਬਾਹਰ ਕੱਢੀਏ, ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ। ਮੈਨੂੰ ਮੁੱਖ ਮੰਤਰੀ ਸਾਹਿਬ ਪੁੱਛਦੇ ਰਹਿੰਦੇ ਆ, ਕਹਿੰਦੇ ਪੰਜਾਬ ਦੇ ਵਿੱਚ ਕਿਵੇਂ ਚੱਲ ਰਿਹਾ, ਕਿੱਥੇ ਅੱਜ? ਮੈਂ ਕਿਹਾ ਜੀ ਮਾਝੇ ਚ ਆਂ। ਕਹਿੰਦੇ ਕੀ ਕਹਿੰਦਾ? ਮੈਂ ਕਿਹਾ ਮਾਝਾ ਤਾਂ ਕਹਿੰਦਾ ਰਿਕਾਰਡ ਤੋੜ ਦਿਆਂਗੇ ਜੀ। ਕਹਿੰਦੇ ਮੈਨੂੰ ਇਨਕਲਾਬ ਜਿੰਦਾਬਾਦ ਦੇ ਨਾਰੇ ਭੇਜ ਦਿਆ ਕਰ, ਉੱਥੋਂ ਪਤਾ ਲੱਗ ਜਾਂਦਾ ਮਾਝੇ ਦਾ ਜੋਸ਼। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਸ਼ੈਰੀ ਕਲਸੀ ਇੱਕ ਮਿੰਟ ਲਈ ਤੁਹਾਡਾ ਧੰਨਵਾਦ ਕਰੂਗਾ। ਸ਼ੈਰੀ ਕਲਸੀ।
ਮੈਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਂ, ਇੱਥੇ ਜਿਹੜੇ ਕਾਂਗਰਸੀ ਕੈਬਨਿਟ ਦੀਆਂ ਵਜ਼ੀਰਾਂ 'ਚ ਰਹੇ ਨੇ, ਜਿਨ੍ਹਾਂ ਜਿਨ੍ਹਾਂ ਨੇ ਆਪਣੇ ਐਮਸੀ ਦੀਆਂ ਟਿਕਟਾਂ ਦਿੱਤੀਆਂ ਨੇ, ਮੈਂ ਅੱਜ ਤੱਕ ਕਦੇ ਨਹੀਂ ਬੋਲਿਆ, ਉਹਨਾਂ ਦੇ ਮੁੰਡਿਆਂ ਦੇ ਨਸ਼ੇ ਵੇਚਣ ਦੇ ਪਰਚੇ ਨੇ। ਇੱਕ ਇੱਥੇ ਕੌਂਸਲਰ ਹੈ, ਉਹਦੇ ਭਣੇਵੇਂ ਦੇ ਨਸ਼ਾ ਵੇਚਣ ਦਾ ਪਰਚਾ ਹੈ। ਪਰ ਕਿਤੇ ਨਾ ਕਿਤੇ ਕੁਝ ਸਾਡੇ 'ਚ ਵੀ ਕਾਲੀਆਂ ਭੇਡਾਂ ਨੇ। ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਇੱਕ ਵਾਰੀ ਝਾੜੂ ਕੈਂਪ ਦੇ ਵਿੱਚ ਫੇਰਨਾ ਹੈ ਸਰ। ਇਹ ਸਾਡਾ ਜਿਹੜਾ ਬਟਾਲਾ ਹੈ, ਇਹ ਉਹਦਾ ਦਿਲ ਹੈ ਜੀ, ਜਿਹੜਾ ਦਿਲ ਹੈ। ਇਹਦੇ ਵਾਸਤੇ ਮੈਂ ਤੁਹਾਡੇ ਕੋਲ ਇਹੋ ਅਰਜ਼ ਕਰਨੀ ਹੈ, ਉਹ ਖੜ ਜਾਓ ਕੈਂਪ ਵਾਲਿਓ, ਇਹਦੇ ਵਾਸਤੇ ਮੈਂ ਹੱਥ ਜੋੜ ਕੇ ਤੁਹਾਡੇ ਕੋਲ ਇਹੋ ਅਰਜ਼ ਕਰਨੀ ਹੈ, ਇਸ ਕੈਂਪ ਨੂੰ ਇਹ ਜਿੱਧਰ ਚਾਹਣ ਉਧਰ ਝਾੜੂ ਫਿਰ ਜਾਂਦਾ। ਇਹਨਾਂ ਨੂੰ ਖੁੱਲੇ ਗੱਫੇ ਦੇ ਕੇ ਅਸੀਂ ਤਗੜੇ ਕਰਨਾ। ਤਿਆਰ ਹੋ? ਪੱਕੀ ਗੱਲ? ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਆ ਕਈ ਮੰਤਰੀ ਲੱਗੇ ਨੇ ਇੱਥੇ ਸਾਨੂੰ ਬਦਨਾਮ ਕਰਨ ਵਾਸਤੇ। ਮੈਂ ਕਹਿੰਦਾ ਇੱਕ ਪੈਸੇ ਦਾ ਸਬੂਤ ਲੈ ਆਉਣ, ਸਿਆਸਤ ਛੱਡ ਕੇ ਨੀਵੀਂ ਥਾਂ ਪੈ ਜਾਊਂਗਾ। ਜ਼ਿਆਦਾ ਸਮਾਂ ਤਾਂ ਨਹੀਂ ਲੈਣਾ ਮਾਨ ਸਾਹਿਬ। ਸਰ, ਉਹ ਐਂਡ ਤੱਕ ਜਿਹੜੀ ਮੋੜ ਖਤਮ ਹੁੰਦੀ ਆ, ਉੱਥੋਂ ਤੱਕ ਦੁਨੀਆ ਖਲੋਤੀ ਆ ਤੁਹਾਡੇ ਪਿਆਰ ਵਾਸਤੇ। ਇਹ ਪਿਆਰ ਕਰਦੇ ਨੇ, ਤੁਹਾਡੀ ਇਮਾਨਦਾਰੀ ਦੀਆਂ ਮਿਸਾਲਾਂ ਘਰ ਘਰ ਜਾਂਦੀਆਂ ਨੇ। ਮੈਂ ਤੁਹਾਡਾ ਸਾਰਿਆਂ ਦਾ, ਕਿਉਂਕਿ ਹਨੇਰੀ ਬੜੀ ਹੈ, ਇਹ ਦਿਲੋਂ ਪਿਆਰ ਹੈ ਸਰ। ਵੇਖੋ, ਤੂਫਾਨ ਦੇ ਵਿੱਚ, ਘੱਟੇ ਦੇ ਵਿੱਚ ਖਲੋਤੇ ਨੇ, ਦੋਵੇਂ ਬਾਹਾਂ ਖੜੀਆਂ ਕਰਕੇ ਇੰਨਾ ਕਿ ਜੋਸ਼ ਆ ਜਾਵੇ ਆ। ਇੱਕ ਮੈਂ ਹੋਰ ਗੱਲ ਦੱਸ ਦਿਆਂ ਜੀ, ਕਾਂਗਰਸ ਦੀ ਸ਼ਰਾਬ ਕੈਂਪ 'ਚ ਵਰਤਣ ਡੈ ਪਈ ਜੇ, ਪੁੱਛ ਲਓ ਭਾਵੇਂ। ਸਹੀ ਗੱਲ ਆ? ਪੈਸੇ ਵੀ ਆਉਣ ਡੈ ਪਏ ਜੇ। ਇਹ ਸਾਰਾ ਕੰਮ ਇੱਥੇ ਚੱਲ ਰਿਹਾ ਜੀ।
ਇਹ ਪੈਸੇ ਦੇਣਗੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮਨਾ ਨਾ ਕਰਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ, ਉਹ ਤੁਹਾਡੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ 1 ਤਰੀਕ ਨੂੰ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ, ਬਹੁਤ ਸਮਝਦਾਰ ਕੈਂਪ ਹੈ ਜੀ ਇਹ, ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ। ਜ਼ਿੰਦਾਬਾਦ, ਜ਼ਿੰਦਾਬਾਦ।
ਬਹੁਤ ਬਹੁਤ ਧੰਨਵਾਦ। ਦੋਵੇਂ ਬਾਹਾਂ ਖੜੀਆਂ ਕਰਕੇ ਇੱਕ ਨਾਰਾ ਮਾਨ ਸਾਹਿਬ ਦਿਓ, ਪਿਆਰ ਦੇ ਦਿਓ, ਆਵਾਜ਼ ਆਉਣੀ ਚਾਹੀਦੀ ਹੈ ਦੋਵੇਂ ਬਾਹਾਂ ਦੀ। ਇਨਕਲਾਬ, ਆਮ ਆਦਮੀ ਪਾਰਟੀ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਸਦਾ ਰਿਣੀ ਹਾਂ ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਿਆ ਮੈਨੂੰ। ਬਹੁਤ ਬਹੁਤ ਧੰਨਵਾਦ।